ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਪਿਛਲੀ ਵਾਰ ਆਹ ਵਾਲਾ ਆਪਾਂ ਡਿਜ਼ਾਈਨ ਜਿਹੜਾ ਡਰਾਅ ਕੀਤਾ ਸੀ, ਪਰ ਆਪਾਂ ਛਾਪਿਆ ਜਾਂ ਕੱਢਿਆ ਨਹੀਂ ਸੀ। ਇਹਨੂੰ ਆਪਾਂ ਛਾਪਾਂਗੇ ਵੀ ਅਤੇ ਕੱਢਾਂਗੇ ਵੀ। ਇਸ ਤੋਂ ਬਿਨਾਂ ਅੱਜ ਦੀ ਵੀਡੀਓ ਦੇ ਵਿੱਚ ਦੋ ਸੂਟ ਹੋਰ ਆ ਜਿਹੜੇ ਜਿਨ੍ਹਾਂ ਦੇ ਕਿ ਮੈਂ ਪਹਿਲਾਂ ਆਪਾਂ ਉਹਨਾਂ ਦੀ ਕਢਾਈ ਦਿਖਾ ਰੱਖੀ ਆ, ਪਰ ਆਪਾਂ ਉਹਨਾਂ 'ਤੇ ਐਕਸਟਰਾ ਵਰਕ ਕੀਤਾ, ਉਹ ਤੁਹਾਨੂੰ ਦਿਖਾਵਾਂਗੇ। ਇਸ ਤੋਂ ਬਿਨਾਂ ਮੈਂ ਇੱਕ ਫੁਲਕਾਰੀ ਤਿਆਰ ਕੀਤੀ, ਆਪਾਂ ਉਹ ਵੀ ਦਿਖਾਵਾਂਗੇ ਅਤੇ ਆਪਾਂ ਦੋ ਨਵੇਂ ਬਾਰਡਰ ਦੇ ਡਿਜ਼ਾਈਨ ਆ ਜਿਹੜੇ ਉਹ ਡਰਾਅ ਕਰਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਹਾਂਜੀ, ਤਾਂ ਆਪਣਾ ਆਹ ਵਾਲਾ ਡਿਜ਼ਾਈਨ ਸੀਗਾ, ਇਹਨੂੰ ਆਪਾਂ ਟਰੇਸ ਕਰ ਲਿਆ ਏ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਆਪਾਂ ਟਰੇਸ ਕਰ ਲਿਆ। ਹੁਣ ਆਪਾਂ ਇਹਦੀ ਸੈਟਿੰਗ ਕਰਕੇ ਇਹਨੂੰ ਚਾਰ ਵਾਰੀ ਤੁਹਾਨੂੰ ਛਾਪ ਕੇ ਦਿਖਾਵਾਂਗੇ ਅਤੇ ਫਿਰ ਆਪਾਂ ਇਹਦੀ ਕਢਾਈ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਤਾਂ ਵੇਖੋ, ਇਹਨੂੰ ਆਪਾਂ ਇੱਕ ਵਾਰੀ ਰੱਖ ਕੇ ਇਸ ਤਰ੍ਹਾਂ ਛਾਪ ਲਿਆ, ਦੂਜੀ ਵਾਰੀ ਆਪਾਂ ਇੱਧਰਲੀ ਸਾਈਡ ਰੱਖਾਂਗੇ। ਇਹਨੂੰ ਛਾਪਣ ਤੋਂ ਪਹਿਲਾਂ ਨਾ ਤੁਸੀਂ ਕੁਛ ਕੁ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਹੈ, ਉਹ ਇੱਕ ਤਾਂ ਜਿਵੇਂ ਆਹ ਵਾਲੇ ਤੁਹਾਨੂੰ ਛੇਕ ਦਿਸ ਰਿਹਾ ਨਾ, ਜਿਹੜੀ ਮੈਂ ਲਾਈਨ 'ਤੇ ਛੇਕ ਕੀਤੇ, ਤੁਸੀਂ ਇਹ ਜ਼ਰੂਰ ਕਰਨੇ ਆ ਤਾਂ ਕਿ ਦੇਖੋ, ਆਹ ਦੇਖੋ, ਆਹ ਛੇਕ ਛਪ ਗਏ ਨਾ। ਇਹਦਾ ਮਤਲਬ ਇਹ ਆ ਕਿ ਵੀ ਜਦੋਂ ਆਪਾਂ ਦੁਬਾਰਾ ਤੋਂ ਟਰੇਸ ਪੇਪਰ ਇਸ ਤਰ੍ਹਾਂ ਸੈਟਿੰਗ ਕਰਾਂਗੇ ਤਾਂ ਇਹ ਛੇਕ ਇਹਦੇ ਉੱਪਰ ਆ ਜਾਣਾ ਇਸ ਤਰ੍ਹਾਂ। ਆਹ ਦੇਖੋ, ਵਿੱਚ ਦੀ ਤੁਹਾਨੂੰ ਵਿਜ਼ੀਬਲ ਵੀ ਹੋ ਰਹੇ ਹੋਣੇ। ਆਹ ਦੇਖੋ, ਜੇ ਪਾਸੇ ਚਲੀ ਗਈ ਲਾਈਨ ਤਾਂ ਆਹ ਦਿਖ ਰਿਹਾ ਇਹ ਛੇਕ ਵੀ ਆਪਣਾ ਗਲਤ ਹੋ ਜਾਏਗਾ। ਤਾਂ ਇਹ ਛੇਕ ਮੈਂ ਇੱਥੇ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਤਾਂ ਕੱਢੇ ਸੀਗੇ ਤਾਂ ਕਿ ਵੀ ਜਦੋਂ ਆਹ ਛਪ ਜਾਵੇ ਅਤੇ ਜਦੋਂ ਦੂਰੀ ਵਾਰੀ ਆਪਾਂ ਛਾਪਣਾ, ਇਹ ਵਾਲੇ ਛੇਕ ਆਪਾਂ ਇਹਦੇ ਉੱਪਰ ਰੱਖ ਕੇ ਇਸੇ ਨੂੰ ਐਵੇਂ ਦੁਬਾਰਾ ਇਹਨੂੰ ਐਵੇਂ ਇੱਧਰ ਦੇਖੋ, ਆਹ ਵਾਲੀ ਜਿਹੜੀ ਲਾਈਨ ਆ ਇਹਦੇ ਨਾਲ ਬਿਲਕੁਲ ਆਹ ਵਾਲੀ ਲਾਈਨ ਮਿਲ ਜੇਗੀ। ਇਸ ਤਰ੍ਹਾਂ ਇਹਨੂੰ ਰੱਖ ਕੇ ਆਪਾਂ ਸਹੀ ਕਰਕੇ ਬਿਲਕੁਲ ਆਹ ਦੇਖੋ, ਐਵੇਂ ਛੇਕ ਦੇ ਉੱਪਰ ਛੇਕ ਆ ਗਏ, ਇੱਧਰੋਂ ਵੀ ਸਾਰੀ ਸੈਟਿੰਗ ਹੋ ਗਈ ਆਪਣੀ। ਤਾਂ ਹੁਣ ਆਪਾਂ ਇਹਨੂੰ ਇੱਕ ਵਾਰੀ ਹੋਰ ਇਸ ਤਰ੍ਹਾਂ ਛਾਪ ਲਾਂਗੇ। ਠੀਕ ਹੈ, ਇਹ ਵਾਲੇ ਛੇਕ ਤੁਸੀਂ ਜ਼ਰੂਰ ਕਰ ਲਿਆ ਕਰੋ ਲਾਈਨ 'ਚ ਤਾਂ ਕਿ ਆਪਣਾ ਜਿਹੜਾ ਬਾਕਸ ਆ ਫਿਰ ਉਹ ਸਹੀ ਬਣ ਜਾਵੇ। ਹਾਂਜੀ, ਆਹ ਦੇਖੋ, ਦੋ ਵਾਰੀ ਹੋ ਗਿਆ। ਹੁਣ ਐਵੇਂ ਹੀ ਆਪਾਂ ਇਹਨੂੰ ਇੱਧਰ ਉੱਪਰ ਤੇ ਇੱਕ ਵਾਰੀ ਇੱਧਰ ਚਾਰ ਵਾਰੀ ਛਾਪਾਂਗੇ, ਫਿਰ ਆਪਾਂ ਇਹਨੂੰ ਸੈੱਟ ਕਰਕੇ ਰੱਖ ਲਈਏ ਪਹਿਲਾਂ। ਹਾਂਜੀ, ਤਾਂ ਦੇਖੋ ਆਪਣਾ ਤਿੰਨ ਵਾਰੀ ਛਪ ਗਿਆ ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਇੱਥੇ ਛਾਪਾਂਗੇ। ਤੇ ਇਹ ਨੀਚੇ ਜਿਹੜੀ ਆਹ ਵਾਲੀ ਜਗ੍ਹਾ ਸੀਗੀ, ਨੀਚੇ ਆਹ ਵਾਲੀ ਜਗ੍ਹਾ, ਇੱਥੇ ਆਪਾਂ ਪ੍ਰੈਸ ਮਾਰ ਲਈ ਸੀ, ਪ੍ਰੈਸ ਨਾਲ ਐਵੇਂ ਤੇ ਬਾਅਦ 'ਚ ਚੌਕ ਨਾਲ ਆਪਾਂ ਨਿਸ਼ਾਨ ਲਾ ਲਿਆ ਸੀਗਾ। ਠੀਕ ਹੈ ਜੀ। ਲਓ ਜੀ, ਆਹ ਆਪਾਂ ਚਾਰ ਵਾਰੀ ਛਾਪ ਲਿਆ ਇਸ ਤਰ੍ਹਾਂ। ਦੇਖੋ, ਹੁਣ ਤੁਸੀਂ ਇਹਦੀ ਪੂਰੀ ਲੁੱਕ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦਾ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਕਿ ਇਹ ਕੱਢਿਆ ਹੋਇਆ ਕਿਵੇਂ ਲੱਗਦਾ। ਆਪਾਂ ਇਹਨੂੰ ਕੱਢ ਲਿਆ ਤੇ ਆਪਾਂ ਦਿਖਾਉਣੇ ਆ ਕਿ ਵੀ ਕਿਵੇਂ ਦਾ ਦਿਖਦਾ ਕੱਢ। ਲਓ ਜੀ, ਤੁਸੀਂ ਦੇਖੋ ਵੀ ਇਸ ਤਰ੍ਹਾਂ ਦੀ ਇਹਦੀ ਲੁੱਕ ਆ ਰਹੀ ਆ। ਪੂਰੇ ਪੂਰਾ ਜਿਹੜਾ ਬਾਕਸ ਬਣ ਗਿਆ। ਆਪਾਂ ਜਿਹੜਾ ਡਿਜ਼ਾਈਨ ਬਣਾਇਆ ਸੀ, ਜਿਹੜਾ ਡਰਾਅ ਕੀਤਾ ਸੀਗਾ, ਉਹ ਤੁਸੀਂ ਦੇਖ ਹੀ ਲਿਆ ਵੀ ਆਪਣਾ ਇਹ ਆਹ ਵਾਲਾ ਡਿਜ਼ਾਈਨ ਸੀ ਜਿਹੜਾ ਆਪਾਂ ਡਰਾਅ ਕੀਤਾ ਸੀ। ਇਹਨੂੰ ਆਪਾਂ ਐਵੇਂ ਚਾਰ ਬਾਕਸਾਂ ਦੇ ਵਿੱਚ ਛਾਪ ਕੇ ਚਾਰ ਤੇ ਇਸ ਤਰ੍ਹਾਂ ਦਾ ਬਣ ਗਿਆ। ਠੀਕ ਹੈ ਜੀ। ਅਤੇ ਇਸ ਤੋਂ ਬਿਨਾਂ ਇੱਕ ਜਿਵੇਂ ਆਪਾਂ ਇਹਨੂੰ ਗੰਢ ਨਹੀਂ ਪਾਉਣਾ ਚਾਹੁੰਦੇ ਤਾਂ ਜਦੋਂ ਆਪਣਾ ਧਾਗਾ ਖਤਮ ਹੁੰਦਾ ਆ, ਦੇਖੋ ਇੱਥੇ ਤੁਸੀਂ ਦੇਖ ਸਕਦੇ, ਜਦੋਂ ਆਪਣਾ ਧਾਗਾ ਖਤਮ ਹੋਇਆ, ਆਪਾਂ ਨੈਕਸਟ ਵਾਲੀ ਪੱਤੀ ਬਣਾਉਣੀ ਆ। ਆਹ ਨੈਕਸਟ ਵਾਲੀਆਂ ਪੱਤੀਆਂ ਛਪੀਆਂ, ਤਾਂ ਤੁਸੀਂ ਇਹਦੇ ਵਿੱਚ ਦੀ ਧਾਗਾ ਕੱਢ ਦਿਓ। ਇਹ ਤੋਂ ਬਿਨਾਂ ਜਿਹੜਾ ਧਾਗਾ ਕੱਢਣਾ, ਜਿਹੜੀ ਆ ਲਾਈਨ ਛਪੀ ਹੁੰਦੀ ਹੈ, ਬਿਲਕੁਲ ਤੁਸੀਂ ਲਾਈਨ ਦੇ ਉੱਤੇ ਇਹ ਧਾਗਾ ਕੱਢ ਦਿਓ ਅਤੇ ਜਦੋਂ ਆਪਾਂ ਕਢਾਈ ਕੱਢਾਂਗੇ ਵਿੱਚ ਹੀ ਆ ਜਾਊਗਾ। ਫਿਰ ਆਹ ਐਕਸਟਰਾ ਕੱਟ ਦਿਓ, ਉਹ ਨੀਚੇ ਚਲਾ ਜਾਊਗਾ, ਆਪਾਂ ਨੂੰ ਗੰਢ ਮਾਰਨ ਦੀ ਕੋਈ ਜ਼ਰੂਰਤ ਨਹੀਂ ਗੀ। ਆਹ ਤੁਹਾਨੂੰ ਛਪਿਆ ਦਿਖ ਹੀ ਰਿਹਾ ਹੋਣਾ, ਮੈਂ ਲਾਈਨ ਦੇ ਉੱਤੋਂ ਦੀ ਧਾਗਾ ਕੱਢਤਾ ਬਿਲਕੁਲ, ਆਹ ਜਿਹੜੀਆਂ ਪੱਤੀਆਂ ਛਪੀਆਂ ਹੋਈਆਂ, ਅਤੇ ਫਿਰ ਇਹਨੂੰ ਆਪਾਂ ਕੱਟ ਦਾਂਗੇ ਅਤੇ ਆਹ ਜਿਹੜਾ ਵਿੱਚ ਆ ਜਾਊਗਾ ਜਦੋਂ ਟਾਂਕੇ ਇੱਥੋਂ ਚੱਕੇ, ਅਤੇ ਫਿਰ ਆਪਾਂ ਨੂੰ ਗੰਢ ਮਾਰਨ ਦੀ ਜ਼ਰੂਰਤ ਨਹੀਂ ਹੈਗੀ। ਤਾਂ ਇਸ ਤਰ੍ਹਾਂ ਦੇਖੋ, ਇਹਦੀ ਸਫਾਈ ਵੀ ਬਹੁਤ ਹੈ। ਇਹ ਦੁਪੱਟਾ ਤਿਆਰ ਕਰਾਂਗੇ ਅਤੇ ਆਪਾਂ ਨੂੰ ਥੋੜ੍ਹਾ ਟਾਈਮ ਲੱਗ ਜੂ, ਕਿਉਂਕਿ ਇਹ 'ਤੇ ਆਪਾਂ ਹੋਰ ਵੀ ਵਿੱਚ ਐਕਸਟਰਾ ਵਰਕ ਵੀ ਕਰਨਾ ਹੈ। ਹੁਣ ਆਪਾਂ ਬਾਰਡਰ ਦੇ ਦੋ ਹੋਰ ਨਵੇਂ ਡਿਜ਼ਾਈਨ ਬਣਾਵਾਂਗੇ। ਹਾਂਜੀ, ਤਾਂ ਜਿਹੜਾ ਆਪਾਂ ਨਵਾਂ ਬਾਰਡਰ ਬਣਾਉਣਾ ਹੈ, ਉਹਦੇ ਵਿੱਚ ਆਪਾਂ ਕੀ ਕਰਨਾ ਕਿ ਆਪਾਂ ਚਾਰ ਬਾਕਸ ਲੈਣੇ ਆ ਨੀਚੇ ਨੂੰ, ਨੀਚੇ ਨੂੰ ਚਾਰ ਬਾਕਸ ਲੈਣੇ ਆ। ਆਹ ਵਾਲੀ ਲਾਈਨ ਦਾ, ਕਿਉਂਕਿ ਇਹ ਬਾਰਡਰ ਜਿਹੜੀ ਲੰਬਾਈ ਵਾਲੀ ਸਾਈਡ ਬਣੂਗਾ, ਇਹ ਇਹਦਾ ਤਾਂ ਕੋਈ ਚੱਕਰ ਨਹੀਂ, ਤਾਂ ਆਪਾਂ ਜਿੰਨਾ ਬਾਰਡਰ ਰੱਖਾਂਗੇ, ਜਿਵੇਂ ਪੂਰਾ ਦੁਪੱਟਾ ਤਾਂ ਉਨਾ ਹੀ ਚੱਲੂਗਾ। ਤਾਂ ਇਹਦੇ ਵਿੱਚ ਆਪਾਂ ਚਾਰ ਬਾਕਸ ਲੈ ਲੈਣੇ ਆ ਗਿਣ ਕੇ, ਇੱਕ, ਦੋ, ਤਿੰਨ, ਇੱਥੋਂ ਤੱਕ ਆਪਣੀ ਚਾਰ ਬਾਕਸ ਆ ਗਈ। ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਸਿੱਧੀ ਲਾਈਨ ਲਾ ਲੈਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਥੋਂ ਨਿਸ਼ਾਨ ਲਾ ਕੇ ਅਤੇ ਦੋ ਤੁਸੀਂ ਤਿਰਛੇ ਬਾਕਸ ਲੈਣੇ ਆ। ਦੋ ਆਪਾਂ ਇਸ ਤਰ੍ਹਾਂ ਤਿਰਛੇ ਬਾਕਸ ਲਵਾਂਗੇ, ਦੋ ਇੱਧਰ ਨੂੰ ਤਿਰਛੇ ਬਾਕਸ ਅਤੇ ਦੋ ਹੀ ਤਿਰਛੇ ਬਾਕਸ ਆਪਾਂ ਇੱਧਰ ਨੂੰ ਲਵਾਂਗੇ। ਉਸ ਤੋਂ ਬਾਅਦ ਆਹ ਵਾਲਾ ਇੱਕ ਸੈਂਟੀਮੀਟਰ ਛੱਡ ਕੇ ਆਪਾਂ ਇਹਨੂੰ ਇੱਥੇ ਮਿਲਾਵਾਂਗੇ ਅਤੇ ਫਿਰ ਉਵੇਂ ਹੀ ਇਸੇ ਤਰ੍ਹਾਂ ਇਹਨੂੰ ਇੱਧਰ ਮਿਲਾਵਾਂਗੇ ਅਤੇ ਫਿਰ ਆਪਾਂ ਜਿਵੇਂ ਆ ਇੱਕ, ਦੋ, ਤਿੰਨ, ਚਾਰ, ਇਹ ਇੱਥੇ ਆ ਜਾਊਗਾ ਇਹ, ਇਹਨੂੰ ਫਿਰ ਆਪਾਂ ਇੱਧਰ ਅਤੇ ਇਸੇ ਤਰ੍ਹਾਂ ਇੱਧਰ, ਅਤੇ ਫਿਰ ਆਪਾਂ ਇੱਥੋਂ ਲੈ ਕੇ ਐਵੇਂ ਇਹ ਇੱਥੋਂ ਐਵੇਂ, ਇਸ ਤਰ੍ਹਾਂ ਆਪਾਂ ਬਾਕਸ ਬਣਾ ਲੈਣੇ। ਇਹ ਜਦੋਂ ਬਣ ਗਏ ਮੈਂ ਤੁਹਾਨੂੰ ਦਿਖਾਉਣੀ ਆ ਫਿਰ। ਹਾਂਜੀ, ਦੇਖੋ ਤਾਂ ਆਹ ਇਸ ਤਰ੍ਹਾਂ ਸਾਰੇ ਬਾਕਸ ਬਣਾ ਲਏ। ਹੁਣ ਆਪਾਂ ਨਾ ਇਹਦੇ ਵਿੱਚ ਇੱਥੋਂ ਆਹ ਵਾਲਾ ਇੱਕ ਸੈਂਟੀਮੀਟਰ ਕਵਰ ਕਰਾਂਗੇ ਅਤੇ ਇਹਨੂੰ ਕਵਰ ਕਰਕੇ ਆਪਾਂ ਇਸ ਤਰ੍ਹਾਂ ਆਹ ਵਾਲਾ ਤਿਰਛਾ ਬਾਕਸ ਕਵਰ ਕਰਾਂਗੇ, ਇਸੇ ਤਰ੍ਹਾਂ ਇੱਧਰ ਤਿਰਛਾ ਬਾਕਸ ਕਵਰ ਕਰਕੇ ਅਤੇ ਇਸ ਤਰ੍ਹਾਂ ਆਪਾਂ ਫਲਾਵਰ ਦੀ ਸ਼ੇਪ ਬਣਾ ਦਾਂਗੇ। ਇਸੇ ਤਰ੍ਹਾਂ ਆਪਾਂ ਆਹ ਪੱਤੀ ਦੇ ਵਿੱਚ ਵੀ ਫਲਾਵਰ ਦੀ ਸ਼ੇਪ ਇਸ ਤਰ੍ਹਾਂ ਪੱਤੀ ਬਣਾ ਦਾਂਗੇ, ਮਤਲਬ ਇਸ ਤਰ੍ਹਾਂ ਆਪਾਂ ਇਹ ਤਿੰਨਾਂ ਬਾਕਸਾਂ ਦੇ ਵਿੱਚ ਬਣਾ ਦਾਂਗੇ। ਹਾਂਜੀ, ਤਾਂ ਇਸ ਤਰ੍ਹਾਂ ਇਹ ਡਿਜ਼ਾਈਨ ਰੈਡੀ ਹੋ ਗਿਆ। ਇਹਨੂੰ ਤੁਸੀਂ ਨਾ ਚੇਂਜ ਵੀ ਕਰ ਸਕਦੇ ਆ, ਤੁਸੀਂ ਇਹਨੂੰ ਇਸ ਤਰ੍ਹਾਂ ਵੀ ਬਣਾ ਸਕਦੇ ਆ ਵੀ ਇਹਨੂੰ ਇੱਥੋਂ ਲੈ ਕੇ ਅਤੇ ਇੱਥੋਂ ਇੱਧਰ ਪੱਤੀ ਬਣ ਜੂਗੀ ਇਸ ਤਰ੍ਹਾਂ, ਠੀਕ ਹੈ। ਅਤੇ ਆਹ ਦੇਖੋ, ਹੁਣ ਇਹ ਪੱਤੀਆਂ ਨਜ਼ਰ ਨਹੀਂ ਆ ਰਹੀਆਂ ਆਪਾਂ ਨੂੰ, ਡਰਾਇੰਗ 'ਚ ਨਹੀਂ ਨਜ਼ਰ ਆ ਰਹੀਆਂ, ਬਟ ਜੇ ਆਪਾਂ ਇਹਨੂੰ ਡਾਰਕ ਕਰਦੇ ਹਾਂ ਇਸ ਤਰ੍ਹਾਂ, ਆਹ ਦੇਖੋ, ਆਹ ਪੱਤੀ ਆਪਾਂ ਡਾਰਕ ਕਰਤੀ ਨਾ, ਇਹਨੂੰ ਤੁਸੀਂ ਅਲੱਗ ਕਲਰ ਨਾਲ ਬਣਾ ਲਓ, ਇੱਧਰ ਵਾਲੀ ਪੱਤੀ ਹੈ ਜਿਹੜੀ ਇਹਨੂੰ ਤੁਸੀਂ ਅਲੱਗ ਕਲਰ ਨਾਲ ਬਣਾ ਸਕਦੇ ਆ ਇਸ ਤਰ੍ਹਾਂ। ਹੁਣ ਇਹ ਦੋਨੇ ਅਲੱਗ ਨਜ਼ਰ ਆਉਂਦੀਆਂ ਨਾ ਇਸ ਤਰ੍ਹਾਂ, ਅਤੇ ਵਿਚਾਲੇ ਕੁਛ ਆਪਾਂ ਇਹਦੇ ਅਟੈਚ ਕਰ ਸਕਦੇ ਹਾਂ ਜਾਂ ਕੋਈ ਕ੍ਰੋਸ ਨਾਲ ਆਪਾਂ ਕੋਈ ਸਟਿਚ ਲਾ ਸਕਦੇ, ਬੈਕ ਸਟਿਚ ਵਗੈਰਾ ਇਹਦੇ ਵਿੱਚ ਲਗਾ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਇਹਨੂੰ ਆਪਦੀ ਮਰਜ਼ੀ ਨਾਲ ਇਸ ਤਰ੍ਹਾਂ ਸਿੰਗਲ ਸਿੰਗਲ ਪੱਤੀ ਨਾਲ ਵੀ ਬਣਾ ਸਕਦੇ ਆ ਅਤੇ ਇਸ ਤਰ੍ਹਾਂ ਵੀ ਤੁਸੀਂ ਇਹਨੂੰ ਡਬਲ ਪੱਤੀ ਲਾ ਕੇ ਵੀ ਇਹਨੂੰ ਬਣਾ ਸਕਦੇ ਇੱਧਰ ਨੂੰ ਪੱਤੀ ਨੂੰ, ਠੀਕ ਹੈ ਜੀ। ਹੁਣ ਆਪਾਂ ਇੱਕ ਹੋਰ ਡਿਜ਼ਾਈਨ ਬਣਾਵਾਂਗੇ। ਹਾਂਜੀ, ਇਹ ਡਿਜ਼ਾਈਨ ਬਣਾਉਣ ਵਾਸਤੇ ਤੁਸੀਂ ਇੱਕ ਇਸ ਤਰ੍ਹਾਂ ਲਾਈਨ, ਸਿੱਧੀ ਲਾਈਨ ਡਰੋ ਕਰ ਲੈਣੀ ਆ।
ਇਸ ਤਰ੍ਹਾਂ ਆਪਾਂ ਸਿੱਧੀ ਲਾਈਨ ਡਰਾ ਕਰ ਲਈ। ਇਹ ਡਰਾ ਕਰਕੇ ਆਪਾਂ ਇਸ 'ਤੇ ਦੋ ਦੋ ਇਸ ਤਰ੍ਹਾਂ ਤਿਰਛੇ ਬਾਕਸ ਜਿਹੜੇ ਕਵਰ ਕਰਨੇ ਆ, ਇੱਧਰ ਨੂੰ ਵੀ ਦੋ ਤਿਰਛੇ ਬਾਕਸ ਕਵਰ ਕਰਨੇ ਆ। ਦੋ ਤਿਰਛੇ ਬਾਕਸ ਕਵਰ ਕਰਕੇ ਇਸ ਤਰ੍ਹਾਂ ਆਪਾਂ ਬਣਾਵਾਂਗੇ ਪੱਤੀ ਦੀ ਸ਼ੇਪ, ਠੀਕ ਹੈ। ਇਹਦੇ ਉੱਪਰ ਆਪਾਂ ਇੱਕ ਪੱਤੀ ਹੋਰ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਐਵੇਂ ਆਪਾਂ ਇਹਦੀ ਜਿਵੇਂ ਆਹ ਚੀਜ਼ ਬਣਾਈ ਆ, ਇਸੇ ਤਰ੍ਹਾਂ ਸੇਮ ਆਪਾਂ ਇੱਧਰ ਨੂੰ ਵੀ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਆਪਾਂ ਐਵੇਂ ਤੇ ਐਵੇਂ, ਇਹ ਆਪਾਂ ਐਵੇਂ ਮੈਂ ਤੁਹਾਨੂੰ ਡਰਾ ਕਰਕੇ ਦੱਸਦੀ ਹਾਂ। ਇਸ ਤਰ੍ਹਾਂ ਆਪਾਂ ਇਹ ਡਰਾ ਕਰ ਲੈਣੀ ਆ ਇੱਕ ਇੱਕ ਸੈਂਟੀਮੀਟਰ ਤੇ ਕਵਰ ਕਰਕੇ। ਹਾਂਜੀ, ਪਹਿਲਾਂ ਨਾ ਆਪਾਂ ਇਹਨੂੰ ਦੋ ਬਾਕਸ ਵਿੱਚ ਬਣਾਇਆ ਸੀ। ਦੋ ਬਾਕਸ 'ਚ ਨਾ ਜ਼ਿਆਦਾ ਵੱਡਾ ਲੱਗਦਾ, ਫਿਰ ਟਾਂਕਾ ਵੀ ਵੱਡਾ ਜਾਊ। ਤੁਸੀਂ ਨਾ ਆਹ ਜਿਹੜਾ ਤਿਰਛਾ ਬਾਕਸ ਲੈਣਾ ਇੱਥੋਂ, ਆਹ ਡੇਢ ਲਿਓ ਇੱਥੋਂ, ਇੱਥੋਂ ਵਨ ਹੋ ਗਿਆ ਤੇ ਆਹ ਹਾਫ ਲੈ ਕੇ ਨਾ ਡੇਢ ਲੈ ਕੇ ਇੱਥੋਂ ਬਣਾ ਲਿਓ। ਇਸ ਤੋਂ ਬਾਅਦ ਤੁਸੀਂ ਆਹ ਜਿਹੜਾ ਇਹਦਾ ਬੇਸ ਵਾਲਾ ਪੁਆਇੰਟ ਹੈ, ਇੱਥੋਂ ਇੱਕ, ਦੋ, ਤਿੰਨ ਤੇ ਚਾਰ, ਚਾਰ ਬਾਕਸ, ਚੌਥੇ ਬਾਕਸ 'ਤੇ ਤੁਸੀਂ ਪੁਆਇੰਟ ਲਾ ਲੈਣਾ। ਚੌਥੇ ਬਾਕਸ 'ਤੇ ਤੁਸੀਂ ਪੁਆਇੰਟ ਲਾ ਕੇ ਇੱਥੋਂ ਇਸ ਤਰ੍ਹਾਂ ਇਹਨੂੰ ਕਵਰ ਕਰਨਾ ਹੈ, ਠੀਕ ਹੈ ਜੀ। ਤਾਂ ਇਹ ਸੇਮ ਹੀ ਦੂਸਰੀ ਸਾਈਡ ਵੀ ਤੁਸੀਂ ਕਵਰ ਕਰਨਾ ਇਸ ਤਰ੍ਹਾਂ। ਇਸ ਤੋਂ ਬਾਅਦ ਤੁਸੀਂ ਇੱਕ ਛੋਟੀ ਵਾਲੀ ਪੱਤੀ ਇੱਥੇ ਬਣਾਉਣੀ ਆ, ਠੀਕ ਹੈ ਜੀ। ਤੇ ਐਵੇਂ ਹੀ ਸੇਮ ਤੁਸੀਂ ਇੱਧਰ ਬਣਾ ਦੇਣੀ ਆ, ਓ ਸੌਰੀ, ਇਸ ਤਰ੍ਹਾਂ। ਫਿਰ ਤੁਸੀਂ ਇਸੇ ਚੀਜ਼ ਨੂੰ ਇੱਥੇ ਬਣਾਉਣਾ ਤੇ ਇਸ ਨੂੰ ਰਿਪੀਟ ਕਰਕੇ ਬਣਾਉਣਾ। ਹਾਂਜੀ, ਤਾਂ ਇਹ ਇਸ ਤਰ੍ਹਾਂ ਪੂਰਾ ਡਿਜ਼ਾਈਨ ਹੋ ਗਿਆ। ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਕਮੀਜ਼ ਬਣਾਇਆ ਸੀ ਉਹਦੀ ਤੁਹਾਨੂੰ ਲੁੱਕ ਦਿਖਾਉਣੇ ਆ। ਹਾਂਜੀ, ਤਾਂ ਆਹ ਦੇਖੋ, ਜਿਹੜਾ ਆਪਾਂ ਪਹਿਲਾਂ ਕਮੀਜ਼ ਬਣਾਇਆ ਸੀ ਉਹਦੇ ਵਿੱਚ ਆਪਾਂ ਇਹ ਕਢਾਈ ਤਾਂ ਆਪਾਂ ਦੱਸੀ ਹੋਈ ਆ, ਵੀਡੀਓ ਪਾਈ ਹੋਈ ਪਹਿਲਾਂ। ਤੇ ਆ ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ ਇਹਨੂੰ, ਇਹ ਕਮੀਜ਼ ਦਾ ਫਰੰਟ ਆ, ਆਹ ਵਾਲਾ ਘੇਰਾ ਹੈ ਸਾਰਾ, ਘੇਰੇ ਤੇ ਆਪਾਂ ਇਸ ਤਰ੍ਹਾਂ ਪਾਈਪਸ ਲਗਾ ਕੇ ਇਸ ਤਰ੍ਹਾਂ ਵਰਕ ਕਰਤਾ, ਠੀਕ ਹੈ ਜੀ। ਆਹ ਫਰੰਟ ਆ ਗਈ ਸਾਰੀ, ਫਰੰਟ ਤੇ ਇੰਨਾ ਵਰਕ ਕਰਤਾ। ਫਿਰ ਜਦੋਂ ਇਹ ਸਟਿਚ ਹੋ ਗਿਆ, ਫਿਰ ਉਸ ਤੋਂ ਬਾਅਦ ਵੀ ਆਪਾਂ ਇਹਦਾ ਵਿਊ ਦਿਖਾਵਾਂਗੇ। ਹਾਂਜੀ, ਤਾਂ ਇਸ ਤੋਂ ਬਾਅਦ ਆਪਾਂ ਇੱਕ ਆਹ ਵਾਲਾ ਬਣਾਇਆ ਸੀ, ਇਹਦੇ ਆਪਾਂ ਸਾਈਡ ਤੇ ਆਹ ਵਾਲਾ ਬਾਰਡਰ ਲਾਤਾ ਏ ਤੇ ਇਹਦੇ ਵਿੱਚ ਵਿੱਚ ਆਪਾਂ ਇਹ ਵੀ ਕਮੀਜ਼ ਦਾ ਫਰੰਟ ਆ, ਆਹ ਨੀਚੋਂ ਘੇਰਾ ਆ ਗਿਆ, ਆਹ ਆਪਾਂ ਚੌਕ ਤੇ ਕੀਤੀ ਆਹ ਵਾਲੀ ਚੀਜ਼ ਤੇ ਆਹ ਵਾਲਾ ਸਾਰਾ ਇਹਦਾ ਕਮੀਜ਼ ਦਾ ਫਰੰਟ ਆ ਗਿਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਵਰਕ ਕਰਨਾ ਏ, ਜਿਹੜੇ ਆਪਾਂ ਇੱਥੇ ਮਿਰਰ ਲਗਾਉਣੇ ਸੀ ਪਰ ਆਪਾਂ ਨੂੰ ਪ੍ਰੋਪਰ ਵੱਡਾ ਸਾਈਜ਼ ਨਹੀਂ ਮਿਲਿਆ, ਤਾਂ ਇਸ ਤਰ੍ਹਾਂ ਆਪਾਂ ਇਹਨੂੰ ਗਮ ਨਾਲ ਲਗਾ ਕੇ ਉਸ ਤੋਂ ਬਾਅਦ ਧਾਗੇ ਨਾਲ ਕਵਰ ਕਰਾਂਗੇ। ਜਦੋਂ ਇਹ ਪੂਰਾ ਸੂਟ ਇਹ ਵੀ ਸਟਿਚ ਹੋ ਗਿਆ, ਇਹਦੀ ਵੀ ਤੁਹਾਨੂੰ ਮੈਂ ਪੂਰੀ ਵੀਡੀਓ ਦਿਖਾਉਂਗੀ। ਹੁਣ ਇਸ ਤੋਂ ਬਾਅਦ ਮੈਂ ਇੱਕ ਫੁਲਕਾਰੀ ਰੈਡੀ ਕੀਤੀ, ਆਪਾਂ ਉਹ ਦੇਖਦੇ ਹਾਂ।
ਹਾਂਜੀ, ਤਾਂ ਆਹ ਦੇਖੋ, ਆਹ ਵਾਲੀ ਆਪਾਂ ਫੁਲਕਾਰੀ ਰੈਡੀ ਕੀਤੀ ਆ। ਇਸ ਤਰ੍ਹਾਂ ਇਹ ਮਸਟਰਡ ਕਲਰ ਉੱਪਰ ਗ੍ਰੀਨ ਨਾਲ ਆਪਾਂ ਕੰਮ ਕੀਤਾ ਹੋਇਆ। ਇਹ ਵਾਲੀ ਮੇਰੀ ਪਹਿਲਾਂ ਵੀਡੀਓ ਪਾਈ ਹੋਈ ਆ, ਜਿਹੜਾ ਆਹ ਆਪਾਂ ਵਰਕ ਕੀਤਾ ਹੋਇਆ, ਇਹ ਵੀਡੀਓ ਪਾਈ ਆ। ਉਸ ਤੋਂ ਬਾਅਦ ਇਹਦੇ ਵਿੱਚ ਨਾ ਆਪਾਂ ਇਸ ਤਰ੍ਹਾਂ ਮਿਰਰ ਲਗਾ ਕੇ ਤੇ ਧਾਗੇ ਨਾਲ ਇਸ ਤਰ੍ਹਾਂ ਇਹਨੂੰ ਕਵਰ ਕਰਤਾ ਏ, ਤੇ ਥੋੜ੍ਹਾ ਜਿਹਾ ਹਜੇ ਆਪਣਾ ਇਹਦੇ ਕਵਰ ਕਰਨ ਵਾਲਾ ਰਹਿੰਦਾ ਇਹ ਕੰਮ। ਇਸ ਤਰ੍ਹਾਂ ਤੁਸੀਂ ਇਹਦੀ ਪੂਰੀ ਲੁੱਕ ਦੇਖ ਸਕਦੇ ਹੋ। ਓਹੋ, ਹਾਂਜੀ, ਇਸ ਤਰ੍ਹਾਂ ਦੇਖੋ, ਇਹ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਆ। ਤੇ ਇਸੇ ਤਰ੍ਹਾਂ, ਹਾਂਜੀ, ਇਸੇ ਤਰ੍ਹਾਂ ਆਪਾਂ ਇੱਕ ਹੋਰ ਫੁਲਕਾਰੀ ਵੀ ਰੈਡੀ ਕਰਾਂਗੇ, ਫਿਰ ਤੁਹਾਨੂੰ ਆਪਾਂ ਉਹਦਾ ਵੀ ਵਿਊ ਦਿਖਾਵਾਂਗੇ ਸ਼ੀਸ਼ੇ ਵਾਲੀ। ਤੇ ਜਿਹੜੇ ਆਪਣੇ ਆਹ ਵਾਲੇ ਆਹ ਵਾਲੇ ਕਮੀਜ਼ ਆ, ਉਸ ਇਹਦੇ ਵੀ ਆਪਾਂ ਸ਼ੀਸ਼ੇ ਲਾ ਕੇ ਜਾਂ ਮਿਰਰ ਲਾ ਕੇ ਜਾਂ ਸਿਤਾਰੇ ਜੋ ਵੀ ਮਿਲ ਗਿਆ ਸਾਈਜ਼, ਇਹਨੂੰ ਵੀ ਇਸੇ ਤਰ੍ਹਾਂ ਆਪਾਂ ਕਵਰ ਕਰਾਂਗੇ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank.